ਚੱਕ ਹਰੀਆਂ ਮਿਰਚਾਂ ਸੁੱਟ ਗਈਆਂ, ਬਾਹਲੀਆਂ ਨਹੀਂ ਪਾਉਂਦੇ, ਫਿਰ ਤੇਜ਼ ਆਉਣਗੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਆਥਣ ਦੇ ਸਾਢੇ ਚਾਰ, ਪੌਣੇ ਕੁ ਪੰਜ ਦਾ ਟਾਈਮ ਹੈ। ਤਰੀਕ ਅੱਜ ਹੈਗੀ ਆ ਪੱਚੀ ਅਗਸਤ, ਦਿਨ ਹੈਗਾ ਅੱਜ ਸੋਮਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇੱਧਰ ਸਾਡੇ ਇੱਧਰ ਜੀ ਮੀਂਹ ਨਾਲ ਬਹੁਤ ਬੁਰਾ ਹਾਲ ਹੈ। ਕੱਲ੍ਹ ਦਾ ਸਵੇਰ ਦਾ ਮੀਂਹ ਪੈ ਰਿਹਾ, ਥੋੜ੍ਹਾ ਕੁ ਟਾਈਮ ਰੁਕ ਜਾਂਦਾ, ਫਿਰ ਫਿਰ ਮੀਂਹ ਸ਼ੁਰੂ ਹੋ ਜਾਂਦਾ, ਫਿਰ ਥੋੜ੍ਹਾ ਟਾਈਮ ਰੁਕ ਜਾਂਦਾ, ਫਿਰ ਸ਼ੁਰੂ ਹੋ ਜਾਂਦਾ। ਜਿਹਨੂੰ ਆਪਾਂ ਕਹਿੰਦੇ ਨੇ ਭਾਦੋਂ ਦੀ ਝੜੀ ਲੱਗੀ ਹੋਈ ਆ, ਉਦੋਂ ਦਾ ਮੀਂਹ ਪੈ ਰਿਹਾ। ਤੇ ਹੁਣ ਅੱਜ ਆਪਾਂ ਸਬਜ਼ੀ ਵੀ ਨਹੀਂ ਲੈਤੀ ਕਿਉਂਕਿ ਅੱਜ ਸਬਜ਼ੀ ਵਾਲਾ ਆਇਆ ਹੀ ਨਹੀਂ, ਪਤਾ ਨਹੀਂ ਸਾਨੂੰ ਅੰਦਰ ਬੈਠਿਆਂ ਕਰਕੇ ਪਤਾ ਹੀ ਨਹੀਂ ਚੱਲਿਆ। ਤੇ ਅੱਜ ਅਰਮਾਨ ਦੇ ਡੈਡੀ ਨੇ ਵੀ ਸ਼ਹਿਰ ਨਹੀਂ ਜਾਣਾ ਸੀ, ਫਿਰ ਘਰੇ ਵੀ ਅੱਜ ਸਬਜ਼ੀਆਂ ਖਤਮ ਸੀਗੀਆਂ। ਤੇ ਫਿਰ ਜੋ ਵੀ ਘਰੇ ਵਾਧੂ ਘਾਟੂ ਸਮਾਨ ਜਾਂ ਆਪਾਂ ਕਹਿੰਦੇ ਹਾਂ ਮੇਰੇ ਕੋਲ ਘਰੇ ਸਮਾਨ ਸੀਗਾ, ਉਹਦੇ ਨਾਲ ਹੀ ਆਪਾਂ ਇੱਕ ਇਹੋ ਜਿਹੀ ਚੀਜ਼ ਬਣਾਵਾਂਗੇ ਵੀ ਬਹੁਤ ਹੀ ਵਧੀਆ ਬਣ ਕੇ ਸਵਾਦ ਜਿਹੜੀ ਤਿਆਰ ਹੋਊਗੀ। ਜੇ ਤੁਹਾਡੇ ਘਰੇ ਵੀ ਸਬਜ਼ੀ ਨਹੀਂ ਹੈ ਕਿਸੇ ਵਕਤ, ਤੁਸੀਂ ਵੀ ਇਹ ਚੀਜ਼ ਬਣਾ ਸਕਦੇ ਹੋ ਤੇ ਆਂਢੀ ਗੁਆਂਢੀ ਪੁੱਛਣਗੇ ਵੀ ਤੁਸੀਂ ਬਣਾਈ ਕਿਵੇਂ ਹੈ। ਇੰਨੀ ਵਧੀਆ ਔਰ ਇੰਨੀ ਸਵਾਦ ਬਣਦੀ ਹੈ ਤੇ ਜਵਾਕ ਇਹਨੂੰ ਬਹੁਤ ਹੀ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ। ਤੇ ਚਲੋ ਮੈਂ ਤੁਹਾਡੇ ਨਾਲ ਰੈਸਪੀ ਵੀ ਸ਼ੇਅਰ ਕਰਦੀ ਹਾਂ ਤੇ ਆਪਾਂ ਵੀਡੀਓ ਵੀ ਸ਼ੁਰੂ ਕਰਦੇ ਹਾਂ। ਤੇ ਵੀਡੀਓ ਨੂੰ ਇੰਜੋਏ ਇੰਜੋਏ ਕਰਿਓ ਤੇ ਬਾਕੀ ਇਹ ਰੈਸਪੀ ਬਣਾ ਕੇ ਦੇਖਿਓ ਕਿੱਦਾਂ ਦੀ ਲੱਗੀ ਤੁਹਾਨੂੰ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਬਜ਼ੀ ਵਾਲਾ।
ਹਾਂ, ਹੁਣ ਆਇਆ ਸਾਢੇ ਚਾਰ, ਪੰਜ, ਪੌਣੇ ਕੁ ਪੰਜ ਵਜੇ ਆਇਆ, ਕਿਉਂਕਿ ਸਾਰਾ ਦਿਨ ਮੀਂਹ ਨਹੀਂ ਹਟਿਆ ਜੀ।
ਉਹ ਵੀ। ਹੂੰ।
ਹੁਣ ਜਾ ਕੇ ਕਣੀਆਂ ਥੋੜਾ ਟਾਈਮ ਰੁਕੀਆਂ ਨੇ, ਨਹੀਂ ਦੋ ਕੁ ਮਿੰਟ ਰੁਕਦਾ ਫਿਰ ਸ਼ੁਰੂ ਹੋ ਜਾਂਦਾ। ਮੱਛਰ ਆ ਵੀ ਗਿਆ।
ਆਹੋ ਬਸ। ਦਿਨ ਘਟਣ ਲੱਗ ਗਏ ਨਾ।
ਆ ਆ ਲਓ ਜੀ, ਇੰਨੇ ਬਰੀਕ ਪਿਆਜ਼ ਆਪਾਂ ਕੱਟ ਲੈਣੇ ਆ, ਠੀਕ ਆ। ਪਿਆਜ਼ ਤੇ ਟਮਾਟਰ ਤੇ ਹਰੀ ਮਿਰਚ ਤਾਂ ਆਪਣੇ ਘਰੇ ਆਮ ਹੀ ਹੁੰਦੀ ਆ। ਤੇ ਪਿਆਜ਼ ਦੇਖੋ ਆਪਾਂ ਜ਼ਿਆਦਾ ਬਰੀਕ ਵੀ ਨਹੀਂ ਕਰਨੇ, ਜ਼ਿਆਦਾ ਮੋਟੇ ਵੀ ਨਹੀਂ ਕਰਨੇ, ਇੰਨੇ ਕੁ ਪਿਆਜ਼ ਆਪਾਂ ਬਰੀਕ ਰੱਖਣੇ ਆ। ਇੰਨੀ ਬਰੀਕ ਆਪਾਂ ਟਮਾਟਰ ਕੱਟਣੇ ਆ। ਤੇ ਦੇਖੋ ਬਿਲਕੁਲ ਬਰੀਕ ਬਰੀਕ ਆਪਾਂ ਹਰੀਆਂ ਮਿਰਚਾਂ ਕੱਟੀਆਂ ਨੇ, ਤੇ ਨਾ ਜ਼ਿਆਦਾ ਬਰੀਕ ਇਦੋਂ ਨਾ ਜ਼ਿਆਦਾ ਮੋਟੀਆਂ ਕਰਨੀਆਂ। ਤੇ ਹਰੀਆਂ ਮਿਰਚਾਂ ਤੁਸੀਂ ਆਪਦੇ ਸਵਾਦ ਦੇ ਅਨੁਸਾਰ ਕੱਟ ਲਿਓ। ਤੇ ਪਹਿਲਾਂ ਆਪਾਂ ਤਿੰਨੋਂ ਚੀਜ਼ਾਂ ਕੱਟ ਲਾਂਗੇ, ਫਿਰ ਆਪਾਂ ਅੱਗੇ ਤੁਹਾਡੇ ਨਾਲ ਵੀਡੀਓ ਕੰਟੀਨਿਊ ਕਰਦੇ ਹਾਂ।
ਅੱਜ ਤਾਂ ਨਾਨੀ ਵੀ ਨਾਲ ਬੈਠੇ ਨੇ। ਨਾਨੀ, ਜਦੋਂ ਤੁਹਾਡੇ ਟਾਈਮ ਮੀਂਹ ਪੈਂਦਾ ਹੁੰਦਾ ਸੀ, ਕੀ ਬਣਾਉਂਦੇ ਹੁੰਦੇ ਸੀਗੇ?
ਅਸੀਂ ਤਾਂ ਬਣਾਉਂਦੇ ਸੀ, ਖੀਰ ਬਣਾਉਂਦੇ ਸੀ, ਪੂੜੇ ਬਣਾਉਂਦੇ ਸੀ, ਗੁਲਗੁਲੇ ਬਣਾਉਂਦੇ ਸੀ।
ਹੂੰ।
ਹੈਂ ਅਤੇ ਆਲੂ ਵਾਲੇ ਪਕੌੜੇ ਬਣਾਉਂਦੇ ਸੀ।
ਇੰਨਾ ਕੁਛ
ਹੋਰ ਹਾਂ, ਖੀਰ ਖੀਰ ਬਣਾ
ਉਦੋਂ ਬਣੇ ਸੀਗੇ।
ਲਾਹੌਰ ਆਲੂ ਪਕੌੜੇ ਖਾਂਦੇ ਸੀ।
ਖੀਰ ਦਾ ਐਡਾ ਪਤੀਲਾ ਬਣਾਉਂਦੇ ਸੀ।
ਮੰਮੀ ਨੇ ਕਿਹਾ, ਇੱਕ ਇੰਟਰਸਟਿੰਗ ਜਿਹੀ ਗੱਲ, ਮੰਮੀ ਨੇ ਕਿਹਾ ਪ੍ਰਸ਼ਾਦ ਬਣਾਇਆ ਸੀ।
ਰੋਟੀ। ਹੂੰ।
ਮੰਮੀ ਨੂੰ ਉਸ ਕਹਾਣੀ ਪੁੱਛ ਕੇ ਦੇਖ, ਨਾਨੀ ਘਰੇ ਨਹੀਂ ਸੀ ਉਦੋਂ ਹਨਾ?
ਹੂੰ।
ਨਾਨੀ ਮੇਰੀ ਘਰੇ ਨਹੀਂ ਸੀ ਉਸ ਟਾਈਮ, ਤੇ ਮੰਮੀ ਨੇ ਤੇ ਹੋਰ ਕਿਹੜੀ ਮਾਸੀ ਨੇ, ਹਾਂ,
ਕੁਆਰੀਆਂ ਤੇ ਨਾਨੀ ਤੇ ਮੇਰੇ ਮਾਮੇ ਤੇ ਮਾ ਮੈਂ ਮੈਂ ਤੇਰੇ ਮਾਮੇ ਨੇ ਛੋਟੇ ਛੋਟੇ ਹੁੰਦੇ ਸੀ।
ਮਾਮੇ ਨੇ ਤੇ ਨਾਨ, ਹਾਂ
ਹਾਂ, ਤੇ ਪਿੜ ਦਾ
ਹੂੰ।
ਉੱਚੀ ਬੋਲ।
ਪਿੜ ਚੁੱਕਿਆ ਸੀਗਾ, ਹਾੜੀ ਵੱਢੀ ਸੀ ਅਤੇ ਭੋਗ ਕਰਦੇ ਹੁੰਦੇ ਸੀ ਬਾਅਦ 'ਚ, ਪਿੜ ਦਾ ਵਿਆਹ ਕਰਦੇ ਹੁੰਦੇ ਸੀ ਹਾੜੀ।
ਫੇਰ? ਅੱਛਾ।
ਅਤੇ ਤੇਰਾ ਮਾਮਾ ਕਹਿੰਦਾ ਆਪਾਂ ਭੋਗ ਬਣਾਈਏ। ਮੈਂ ਕਿਹਾ ਮੈਨੂੰ ਤਾਂ ਆਉਂਦਾ ਨਹੀਂ। ਕਹਿੰਦਾ ਚੱਲ ਮੈਨੂੰ ਆਉਂਦਾ, ਆਪਾਂ ਬਣਾਈਏ ਰਲ ਕੇ।
ਅੱਛਾ।
ਅਤੇ ਅਸੀਂ ਬਣਾਉਣ ਲੱਗ ਗਏ ਭਾਈ, ਅਸੀਂ ਕੜਾਹੀ ਦੇ ਵਿੱਚ ਇੰਨੀ ਮੱਖਣੀ ਪਾ ਲਈ, ਮੱਖਣੀ ਆਮ ਹੁੰਦੀ, ਮੱਖਣੀ ਪਾ ਕੇ ਉਹ, ਹਾਂ, ਮੱਖਣੀ ਦਾ।
ਮੱਖਣੀ ਦਾ ਪ੍ਰਸ਼ਾਦ ਬਣਾਉਂਦੇ ਸੀ।
ਉਹਨੇ ਭਾਈ ਕੀ ਕਰਿਆ, ਆਟਾ ਪਾ ਤਾ, ਆਟਾ ਪਾਇਆ। ਮੈਂ ਕਿਹਾ ਬਹੁਤ ਹੈ। ਕਹਿੰਦਾ ਨਹੀਂ, ਥੋੜ੍ਹਾ ਬਣੂਗਾ, ਹੋਰ ਪਾ ਦੂ। ਉਹਨੇ ਆਟਾ ਹੋਰ ਸਿੱਟਤਾ ਵਿੱਚ। ਬਣ ਬਣ ਕੇ ਦੋ ਤਿੰਨ ਪਤੀਲੇ ਭਰ ਗਏ ਭਾਈ। ਦੋ ਤਿੰਨ ਪਤੀਲੇ ਭਰ ਗਏ ਅਤੇ ਫਿਰ ਕੁਛ ਬਣੇ ਨਾ। ਅਤੇ ਫਿਰ ਭਾਈ
ਮੰਮੀ ਕਹਿੰਦੀ ਉਹ ਬਣ ਗਿਆ ਜਿਹੜਾ ਕਿਤਾਬਾਂ ਜੋੜਨ ਵਾਲਾ ਹੁੰਦਾ ਨਾ।
ਸਾਡੇ ਗੁਆਂਢੀਆਂ ਦਾ ਮੁੰਡਾ ਆ ਗਿਆ, ਕਹਿੰਦਾ ਆ ਜਾ, ਅਸੀਂ ਪ੍ਰਸਾਦ ਬਣਾਇਆ, ਚੰਦ ਪ੍ਰਸਾਦ ਬਣਾਇਆ। ਉਹ ਕਹਿੰਦਾ ਦੇਖਾਂ, ਮੈਂ ਦੇਖਾਂ, ਉਹ ਤਾਂ ਕਹਿੰਦਾ ਇਹ ਤਾਂ ਕਿਤਾਬਾਂ ਜੋੜਨ ਨਾਲ ਬਣਾਉਂਦਾ। ਹਾਂ ਭਾਈ, ਮੁੜ ਕੇ ਉਹਨੇ ਮੈਥੋਂ ਆਟਾ ਹੋਰ ਪਾਈ ਗਿਆ, ਥੋੜ੍ਹਾ ਕਹਿੰਦਾ ਬਣੂਗਾ, ਥੋੜ੍ਹਾ ਬਣੂਗਾ, ਹੋਰ ਬਣਾ ਲਈਏ।
ਅ,
ਅਸੀਂ ਦੋਨੇ ਜਾਣੇ ਛੋਟੇ ਛੋਟੇ ਹੁੰਦੇ ਸੀ।
ਇੱਕ ਵਾਰੀ ਮੈਂ ਤੇ ਤੇਰਾ ਮਾਮਾ, ਅਹ ਮੇਰੀ ਦਾਦੀ ਵੀ ਉਦੋਂ ਘਰੇ ਨਹੀਂ ਸੀ, ਮੰਮੀ ਵਰਗੇ ਪਿੰਡ ਸੀ। ਡੈ- ਦਾਦੀ ਨੂੰ ਅਸੀਂ ਵੱਡੀ ਮੰਮੀ ਕਹਿੰਦੇ, ਉਹ ਵੀ ਘਰ ਹੈ ਨਹੀਂ ਸੀ, ਦਾਦਾ ਵੀ ਘਰ ਹੈ ਨਹੀਂ ਸੀ। ਦਾਦਾ ਨੂੰ ਅਸੀਂ ਵੱਡੇ ਡੈਡੀ ਕਹਿੰਦੇ, ਡੈਡੀ ਕਹਿੰਦੇ, ਤੇ ਉਹ ਵੀ ਘਰ ਹੈ ਨਹੀਂ ਸੀ, ਉਹ ਗਏ ਹੋਏ ਸੀ ਲੁਧਿਆਣੇ। ਤੇ ਤੇਰਾ ਮਾਮੂ ਮੈਨੂੰ ਕਹਿੰਦਾ ਆਪਾਂ ਪੂਰੀਆਂ ਬਣਾਈਏ। ਮੈਂ ਕਿਹਾ ਚੱਲ ਠੀਕ ਆ, ਬਣਾਉਣੇ ਆ, ਬੱਚਿਆਂ ਨੂੰ ਪੂਰੀਆਂ ਪਸੰਦ ਹੁੰਦੀਆਂ। ਸਬਜ਼ੀ ਬਣੀ ਹੋਈ ਸੀ, ਅਸੀਂ ਆਖਿਆ ਕਹਿੰਦਾ ਪੂਰੀਆਂ ਖਾ ਲਾਂਗੇ।
ਅੱਛਾ।
ਅਸੀਂ ਕੜਾਹੀ ਧਰੀ, ਪੂਰੀਆਂ ਬਣਾ ਲਈਆਂ ਦੋਹੇ ਭੈਣ ਭਾਈਆਂ ਨੇ। ਤੇ ਉਧਰੋਂ ਡੈਡੀ ਦੇ ਆਉਣ ਦਾ ਟਾਈਮ, ਡੈਡੀ ਤੋਂ ਅਸੀਂ ਡਰਦੇ ਬਹੁਤ ਹੁੰਦੇ ਸੀ। ਤੇ ਅਸੀਂ ਕੀ ਕੀਤਾ, ਤੇਰਾ ਮਾਮੂ ਕਹਿੰਦਾ ਐਂ ਕਰੋ, ਅਹ ਆਪਾਂ ਫਟਾਫਟ ਨਾ ਤੇਲ, ਉਹ ਕੰਚ ਦੀ ਬੋਤਲ ਸੀ, ਤੇ ਇਹ 'ਚ ਫਟਾਫਟ ਇਹ 'ਚ ਹੀ ਪਾ ਦਿੰਦੇ ਆ ਦੁਬਾਰਾ।
ਹੂੰ।
ਸਾਨੂੰ ਇਹ ਤਾਂ ਪਤਾ ਨਹੀਂ ਸੀ ਵੀ ਗਰਮ ਗਰਮ ਤੇਲ ਹੈ। ਮੈਂ ਬੋਤਲ ਫੜ ਲਈ, ਤੇਰਾ ਮਾਮੂ ਤੇਲ ਪਾਉਣ ਲੱਗਿਆ, ਮੇਰੇ ਹੱਥ ਤੇ ਪੈ ਗਿਆ ਤੱਤਾ ਤੱਤਾ ਤੇਲ।
ਹੂੰ।
ਤੇ ਪੂਰੀਆਂ ਤਾਂ ਮੈਂ ਕੀ ਖਾਣੀਆਂ ਸੀ, ਮੈਂ ਤਾਂ ਬਾਥਰੂਮ 'ਚ ਐ ਟੱਬ 'ਚ ਡੁਬੋ ਕੇ ਬੈਠੀ ਰਹੀ ਹੱਥ। ਉਸ ਤੋਂ ਬਾਅਦ ਮੇਰੇ ਹੱਥ ਦੇ ਉੱਤੇ ਇੰਨਾ ਵੱਡਾ ਐ ਬੁਲਬੁਲਾ ਬਣ ਗਿਆ, ਪਾਣੀ ਭਰ ਗਿਆ ਉਹਦੇ ਵਿੱਚ ਉਂਗਲਾਂ ਤੇ ਵੀ।
ਹੂੰ। ਹੂੰ।
ਤੇਰਾ ਮਾਮੂ ਵਿਚਾਰਾ ਮੇਰੀਆਂ ਮਿੰਨਤਾਂ ਕਰੇ, ਕਹਿੰਦਾ ਡੈਡੀ ਨੂੰ ਨਾ ਦੱਸੀ ਵੀ ਏਦਾਂ ਹੋ ਗਿਆ, ਤੂੰ ਕਹਿ ਦੀ ਚਾਹ ਉਹ ਗਰਮ ਪਾਣੀ ਪੈ ਗਿਆ।
ਹੂੰ। ਹੂੰ।
ਤੇ ਜਦੋਂ ਡੈਡੀ ਆਏ ਤੇ ਡੈਡੀ ਨੂੰ ਹੱਥ ਦਿਖਾਇਆ, ਡੈਡੀ ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਇਹ ਡੈਡੀ ਜੀ ਗਰਮ ਪਾਣੀ ਪੈ ਗਿਆ।
ਹੂੰ।
ਡੈਡੀ ਕਹਿੰਦੇ ਗਰਮ ਪਾਣੀ ਨਾਲ ਤਾਂ ਨਹੀਂ ਇਹ ਕੁਛ ਹੁੰਦਾ।
ਹਾਂ।
ਫਿਰ ਡੈਡੀ ਮੈਨੂੰ ਡਾਕਟਰ ਕੋਲੇ ਲੈ ਕੇ ਗਏ, ਡਾਕਟਰ ਨੇ ਏਦਾਂ ਸੂਈ ਮਾਰੀ, ਪਾਣੀ ਸਾਰਾ ਬਾਹਰ ਨਿਕਲ ਗਿਆ।
ਹੂੰ। ਹੂੰ।
ਡਾਕਟਰ ਦੀ ਪਹਿਲਾਂ ਸੂਈ ਨੇੜੇ ਲੈ ਕੇ ਜਾਣਾ, ਮੈਂ ਉਦੋਂ ਬਾਅਦ ਚੀਕਾ ਚੱਕਦਾ। ਫਿਰ ਉਹਨੇ ਏਦਾਂ ਫੜ ਕੇ ਉਹ ਸਾਰਾ ਡੈ- ਮਾਸ ਮੱਚ ਗਿਆ ਸੀ, ਡੈੱਡ ਹੋ ਗਈ ਸਕਿਨ, ਮਾਸ ਕੱਟਤਾ।
ਹੂੰ।
ਫਿਰ ਮੇਰੇ ਪੱਟੀ ਰਹੀ ਹੱਥ ਤੇ। ਇਹੋ ਜਿਹੀਆਂ ਅਸੀਂ ਪੂਰੀਆਂ ਬਣਾਉਂਦੇ ਸੀ ਮੈਂ ਤੇ ਤੇਰਾ ਮਾਮੂ। ਮਗਰੋਂ ਜਦੋਂ ਕੋਈ ਘਰੇ ਨਾ ਹੁੰਦਾ ਫਿਰ ਇਹੋ ਜਿਹੀਆਂ ਚੀਜ਼ਾਂ ਬਣਾਉਂਦੇ ਰਹਿੰਦੇ।
ਥੋੜ੍ਹੀ ਜਿਹੀ ਹੋਰ ਪਾ ਲੈਂਦੇ।
ਡੈਡੀ ਇੱਥੇ ਬੈਠੇ ਨੇ। ਕੀ ਕਦੋਂ ਬਣੂਗਾ?
ਬਈ ਤੇਰੇ ਡੈਡੀ ਦੀ ਨਾ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ। ਜਦੋਂ ਤਾਂ ਮੈਂ ਮਿਰਚ ਘੱਟ ਪਾ ਦਿੰਦੀ ਆ, ਫਿਰ ਤਾਂ ਕਹਿਣਾ ਟਿਫਨ ਦੇ ਵਿੱਚ ਅਚਾਰ ਪਾ ਦੇ, ਨਾਲ ਪਿਆਜ਼ ਪਾ ਦੇ, ਅਦਰਕ ਪਾ ਦੇ ਟਿਫਨ ਦੇ ਵਿੱਚ।
ਹੂੰ। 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 ਹੂੰ।
ਹੁਣ ਜੇ ਅੱਜ ਮੈਂ ਹਰੀ ਮਿਰਚ ਥੋੜੀ ਵੱਧ ਕੱਟ ਲਈ ਤਾਂ ਹੁਣ ਮਿਰਚ ਵੱਧ।
ਹੂੰ।
ਇਹ ਕੀ
ਉਹ ਮੈਂ ਕਹਿੰਦਾ ਸੀ ਵੀ ਹਰੀ ਮਿਰਚ ਤਾਂ ਚੰਗੀ ਆ, ਲਾਲ ਮਿਰਚ ਮਾੜੀ ਹੁੰਦੀ ਆ ਉਹਦੇ ਤਾਂ।
ਲਾ ਹੈ ਤਾਂ ਹਰੀ, ਹੁਣ ਉਹ ਲਾਲ ਹੋ ਗਈ ਲਿਫਾਫੇ।
ਮੈਂ ਕਿਹਾ ਥੋੜ੍ਹੀ ਜਿਹੀ ਘੱਟ ਨਾ ਜਾਵੇ ਇਹ, ਤਲ ਕੇ ਉਹ ਘੱਟ ਜਾਂਦਾ ਹੁੰਦਾ ਕਹਿੰਦੇ।
ਆਪਾਂ ਕਿਹੜਾ ਤਲ ਕੇ ਬਣਾਉਣਾ, ਆਪਾਂ ਬਿਨਾਂ ਤਲੇ ਬਣਾਉਣਾ।
ਹੂੰ। ਬਣਾ ਕੀ ਰਹੀ ਹੈ?
ਆਪਾਂ ਬਣਾ ਰਹੇ ਹਾਂ ਜੀ ਚੀਲਾ ਬੇਸਣ ਤੇ ਸੂਜੀ ਦਾ। ਬਹੁਤ ਹੀ ਵਧੀਆ ਤਰੀਕੇ ਨਾਲ ਦੱਸੂਗੀ ਮੈਂ ਤੁਹਾਨੂੰ, ਇੰਨਾ ਕ੍ਰਿਸਪੀ। ਨਾਲੇ ਉਹਦੇ ਵਿੱਚ ਸਬਜ਼ੀਆਂ ਸਾਰੀਆਂ ਪਾਵਾਂਗੇ, ਸਬਜ਼ੀਆਂ ਮਤਲਬ ਪਿਆਜ਼, ਟਮਾਟਰ, ਹਰੀ ਮਿਰਚ ਤੇ ਪਨੀਰ। ਪਨੀਰ ਹੁਣ ਆਪਾਂ ਬੇਸਣ ਜਿਹੜਾ ਮੇਰਾ ਛਾਣ ਕੇ ਰੱਖਿਆ ਹੋਇਆ, ਇਹ ਇੱਕ ਕੌਲੀ ਆਪਾਂ ਬੇਸਣ ਦੀ ਪਾ ਰਹੇ ਹਾਂ ਇਹਦੇ ਵਿੱਚ, ਠੀਕ ਆ। ਆਹ ਵਾਲੀ ਇੱਕ ਕੌਲੀ ਆ। ਤੇ
ਜਿੰਨਾ ਬੇਸਣ ਉਨਾ ਪਿਆਜ਼ ਤੇ ਟਮਾਟਰ ਨੇ।
ਪਿਆਜ਼ ਟਮਾਟਰ ਆਪਾਂ ਵੱਧ ਪਾਵਾਂਗੇ ਤੇ ਨਾਲ ਆਪਾਂ ਪਾ ਰਹੇ ਹਾਂ ਸੂਜੀ। ਤੇ ਸੂਜੀ ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਇੰਨੀ ਕੁ ਪਾਵਾਂਗੇ, ਜ਼ਿਆਦਾ ਨਹੀਂ ਪਾਉਣੀ ਹੈਗੀ, ਠੀਕ ਹੈ। ਹੁਣ ਆਪਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਪਤਾ ਚੱਲ ਜੂ ਆਪਾਂ ਨੂੰ ਵੀ ਸੂਜੀ ਦੇ ਨਾਲ ਨਾ ਕਰੰਚੀਨੈਸ ਜਾਊਗਾ, ਜਿਵੇਂ ਆਪਾਂ ਕੁਰਕੁਰੇ ਜੇ ਆਪਾਂ ਕਹਿੰਦੇ ਆ, ਉਦਾਂ ਦੀ ਚੀਜ਼ ਬਣੂਗੀ।
ਸੂਜੀ ਬਚਾ ਕੇ ਰੱਖ ਲਿਓ, ਕੱਲ੍ਹ ਨੂੰ ਬਣਾਵਾਂਗੇ ਪ੍ਰਸ਼ਾਦ।
ਹੂੰ ਥੋੜੀ ਹੋਰ ਪਾ ਲੈਂਦੇ ਆ।
ਪਾ ਦੇ ਸਾਰੀ ਪਾ ਦੇ।
ਹੈਂ, ਫਿਰ ਬਾਹਲਾ ਉਹ ਹੋ ਜੂ।
ਪਾ ਦੇ, ਨਹੀਂ ਹੁੰਦਾ ਵਾਹਵਾ।
ਨਾਨੀ ਨੂੰ ਐ ਹੋਇਆ।
ਨਹੀਂ, ਉਦਾਂ ਨਹੀਂ, ਮਤਲਬ ਵੀ ਬਾਹਲਾ ਕਰੰਚੀ ਜਿਹਾ ਹੋ ਜੂ।
ਨਹੀਂ, ਨਾਨੀ ਨੂੰ ਐ ਹੋਗਾ ਕਿ ਕੱਲ੍ਹ ਨੂੰ ਸੂਜੀ ਦਾ ਪ੍ਰਸ਼ਾਦ ਨਾ ਬਣਾਉਣਾ ਪੈ ਜੇ।
ਹੂੰ, ਠੀਕ ਆ, ਠੀਕ ਆ। ਲਿਆ ਮੈਂ ਪਾਣੀ ਲਿਆ ਦੇ ਇੱਕ ਮੈਨੂੰ ਭਾਂਡੇ ਦੇ ਵਿੱਚ ਵੀ ਪਾਵਾਂਗੇ ਪਾਣੀ, ਤੇ ਪਾਣੀ ਆਪਾਂ ਥੋੜਾ ਥੋੜਾ ਕਰਕੇ ਪਾਵਾਂਗੇ, ਤੇ ਕਿਉਂਕਿ ਬਾਹਲਾ ਪਤਲਾ ਵੀ ਨਹੀਂ ਕਰਨਾ ਤੇ ਆਪਾਂ ਇਹਨੂੰ ਗਾੜਾ ਵੀ ਨਹੀਂ ਰੱਖਣਾ। ਘੋਲ ਜਿਹਾ ਤਿਆਰ ਕਰ ਲਾਂਗੇ ਆਪਾਂ ਇਹਦਾ।
ਵੱਡਾ ਬਣਾਇਆ,
ਹੂੰ
ਵੱਡਾ ਬਣਾਇਆ, ਵੱਡੇ ਵੱਡੇ ਡੋਸੇ ਵਾਂਗੂ।
ਹੁਣ ਆਪਾਂ ਪਾਉਣ ਲੱਗੇ ਆ ਜੀ ਇਹਦੇ ਵਿੱਚ ਹਰੀਆਂ ਮਿਰਚਾਂ, ਠੀਕ ਆ। ਆਪਾਂ ਸਾਰੀਆਂ ਹੀ ਪਾ ਲਈਆਂ ਕਿਉਂਕਿ ਆਪਾਂ ਲਾਲ ਮਿਰਚ ਬਿਲਕੁਲ ਨਹੀਂ ਪਾਉਣੀ ਹੈਗੀ, ਆਪਾਂ ਹਰੀਆਂ ਮਿਰਚਾਂ ਹੀ ਪਾਵਾਂਗੇ।
ਉਹ ਜਿਹੜੇ ਬੱਚੇ ਸੀ ਪਾ ਲੈਂਦੇ।
ਉਹ ਤਾਂ ਪਾਵਾਂਗੇ, ਘੋਲ ਜਿਹਾ ਪਾ ਕੇ ਪਾ ਲਾਂਗੇ। ਹੁਣ ਆਪਾਂ ਇਹ 'ਚ ਪਾਵਾਂਗੇ ਜੀ ਨੂਣ। ਨੂਣ ਆਪਾਂ ਇੰਨਾ ਕੁ ਪਾ ਲੈਂਦੇ ਹਾਂ, ਬਾਕੀ ਫਿਰ ਆਪਾਂ ਟੇਸਟ ਦੇਖ ਕੇ ਉਸ ਹਿਸਾਬ ਨਾਲ ਪਾ ਲਾਂਗੇ, ਸਵਾਦ ਅਨੁਸਾਰ। ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ, ਹਲਦੀ ਪਾਵਾਂਗੇ ਥੋੜ੍ਹੀ ਜਿਹੀ, ਠੀਕ ਹੈ ਜੀ।
ਮਿਰਚ ਨਾਲ ਪੈ ਗਈ ਲੱਗਦਾ ਥੋੜੀ।
ਨਹੀਂ ਨਹੀਂ, ਉਹ ਇੰਨੀ ਕੁ ਨਾਲ ਕੁਛ ਨਹੀਂ ਹੁੰਦਾ। ਮਿਕਸ ਕਰ ਲਿਆ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ, ਇੰਨਾ ਕੁ ਪਾ ਲੈਂਦੇ। ਲਓ ਜੀ, ਹੁਣ ਆਪਾਂ ਪਾਵਾਂਗੇ ਚਾਟ ਮਸਾਲਾ, ਥੋੜ੍ਹਾ ਜਿਹਾ ਪਾਇਆ ਚਾਟ ਮਸਾਲਾ, ਆਪਾਂ ਬਾਹਲਾ ਨਹੀਂ ਪਾਉਣਾ।
ਹੂੰ।
ਤੇ ਨਾਲ ਹੀ ਆਪਾਂ ਪਾ ਤੇ ਟਮਾਟਰ। ਚੱਕੋ। ਸਬਜ਼ੀਆਂ ਵੱਧ ਰੱਖਣੀਆਂ, ਮਤਲਬ ਫੇਰ ਚੀਜ਼ ਵਧੀਆ ਲੱਗਦੀ ਹੈ। ਜੇ ਇਕੱਲਾ ਹਨਾ ਬਾਕੀ ਸਮਾਨ ਹੋਵੇ ਤੇ ਸਬਜ਼ੀਆਂ ਜਿਹੀਆਂ ਘੱਟ ਹੋਣ, ਮਤਲਬ ਪਿਆਜ਼ ਟਮਾਟਰ ਜਾਂ ਘੱਟ ਹੋਵੇ।
ਜੇ ਜਿਹੜੀ ਮੇਨ ਚੀਜ਼ ਆ ਉਹ ਪਾਈ ਨਹੀਂ ਅੰਮੀ।
ਪਨੀਰ ਉਹ ਵੀ ਪਾਵਾਂਗੇ।
ਹਾਂ।
ਤੂੰ ਤਾਂ ਐਂ ਪਾ ਦੀ ਮੈਂ ਤਾਂ ਕਹਿੰਦਾ।
ਹੂੰ, ਠੰਡ ਹੋ ਗਈ, ਹੁਣ ਗਾਜਰਾਂ ਤੇ ਉਹ ਬਣਾ ਕੇ ਖਾਇਆ ਕਰਾਂਗੇ।
ਗਾਜਰ ਕਾ ਹਲਵਾ
ਯਾ।
ਮੇਰਾ ਫੇਵਰਟ ਆ, ਗਾਜਰ ਦਾ ਹਲਵਾ। ਤੇਰੇ ਡੈਡੀ ਨੂੰ ਐ ਨਹੀਂ ਪਤਾ ਹੋਣਾ ਮੈਨੂੰ ਖਾਣੇ 'ਚ ਕੀ ਪਸੰਦ ਆ, ਪੁੱਛ ਕੇ ਦੇਖ।
ਮੈਂ ਭਾਈ ਕੁਛ ਨਹੀਂ ਪਸੰਦ ਮੈਨੂੰ ਤਾਂ ਰੋਟੀ ਰੋਟੀ ਪਸੰਦ ਆ।
ਨਹੀਂ, ਮੈਨੂੰ ਕੀ ਪਸੰਦ ਆ?
ਰੋਟੀ ਦਾਲ ਪਾਣੀ ਵਧੀਆ।
ਮੈਨੂੰ ਕਹਿਨੀ ਆ ਮੈਂ, ਵੀਹ ਸਾਲ ਹੋ ਗਏ ਦੇਖ ਆਪਣੇ ਵਿਆਹ ਨੂੰ, ਹੁਣ ਤੂੰ ਐਂ ਦੱਸ ਮੈਨੂੰ ਪਸੰਦ ਕੀ ਹੈ ਖਾਣੇ 'ਚ। ਇਹ ਤੋਂ ਬਾਅਦ ਚੱਲੂ ਡੈਡੀ ਤੇਰਾ ਮੈਨੂੰ ਕਿੰਨਾ ਕੁ ਜਾਣਦਾ। ਕੀ ਪਸੰਦ ਆ ਮੈਨੂੰ?
ਤੈਨੂੰ ਗੋਲ ਗੱਪੇ, ਪੀਜ਼ਾ,
ਹੂੰ
ਦਹੀਂ ਬੱਲੇ,
ਦਹੀਂ ਭੱਲੇ, ਇੱਕ ਟਿੱਕੀ।
ਹੂੰ। ਸਭ ਤੋਂ ਵੱਧ ਕੀ ਪਸੰਦ ਆ ਮੈਨੂੰ?
ਗੁਲਾਬ ਜਾਮੁਨ।
ਸਭ ਤੋਂ ਵੱਧ ਜਿਹਦੇ ਮੈਂ ਮਤਲਬ ਐ ਹੁੰਦਾ ਵੀ ਹਾਂ ਆਹ ਚੀਜ਼
ਰਸਗੁੱਲੇ,
ਸਭ ਤੋਂ ਵੱਧ, ਔਰ ਉਹ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਮੈਨੂੰ ਮਤਲਬ ਕਦੇ ਦਿਲ ਨਹੀਂ ਭਰਦਾ ਉਹ ਤੋਂ।
ਰਸਗੁੱਲੇ।
ਮਠਿਆਈ ਮੈਨੂੰ ਬਿਲਕੁਲ ਨਹੀਂ ਪਸੰਦ, ਮਿੱਠਾ ਮੈਨੂੰ ਬਿਲਕੁਲ ਨਹੀਂ ਪਸੰਦ,
ਇਹਨੂੰ ਪਸੰਦ ਆ ਸਮੋਸੇ।
ਸਮੋਸੇ ਮੈਨੂੰ ਬਿਲਕੁਲ ਨਹੀਂ ਪਸੰਦ। ਫਿਰ ਮੈਨੂੰ ਪ- ਪਤਾ ਹੀ ਨਹੀਂ ਹੈ ਮੈਨੂੰ, ਦੇਖ ਵੀਹ ਸਾਲ ਹੋ ਗਏ ਵਿਆਹ ਨੂੰ, ਇਹ ਕੀ
ਨਹੀਂ ਉਹ ਇੱਕੋ ਹੀ ਪੂਰੀਆਂ ਜਿਹਦੇ ਹੱਥ ਫੂਕਿਆ ਜਿੱਦਾਂ।
ਨਾ ਪੂਰੀਆਂ ਤਾਂ ਇਹ ਤਾਂ ਊਂ ਆਪਾਂ ਮਤਲਬ ਕਿ ਜਦੋਂ ਕਦੇ ਮਨ ਕਰਿਆ ਖਾ ਲੈਂਦੇ ਹਾਂ ਆਪਾਂ, ਪਰ ਅਗਰ ਮੈਂ ਕਹਾਂ ਵੀ ਮੈਨੂੰ ਸਭ ਤੋਂ ਵੱਧ ਪਸੰਦ ਕੀ, ਉਹ ਕੀ ਚੀਜ਼?
ਮੈਨੂੰ ਨਹੀਂ ਪਤਾ ਹੈਗਾ।
ਦੇਖ ਲਿਆ ਤੇਰੇ ਡੈਡੀ ਨੂੰ, ਐਂ ਨਹੀਂ ਪਤਾ ਮੈਨੂੰ ਪਸੰਦ ਕੀ ਆ।
ਤੁਸੀਂ ਦੱਸ ਦਿਓ ਕੀ ਪਸੰਦ ਆ।
ਮੈਨੂੰ ਗੋਲ ਗੱਪੇ ਸਭ ਤੋਂ ਵੱਧ ਪਸੰਦ ਆ।
ਤਾਂ ਕਹੀ ਤਾਂ ਜਾਂਦਾ ਵੀਹ ਵਾਰ ਤਾਂ
ਉਹ ਤਾਂ
ਗਲਤ ਕਹਿ ਸੀ
ਕਹਿੰਦਾ
ਉਹ ਕਿਹਾ, ਉਹ ਤਾਂ ਉਹ ਕਿਹਾ, ਐ ਤਾਂ ਨਹੀਂ ਕਿਹਾ ਤਾਂ ਸੀ, ਐ ਤਾਂ ਨਹੀਂ ਕਿਹਾ ਵੀ
ਕੇ ਸੀ ਕਹੇ ਸੀ ਅਹ,
ਉਹੀ ਬਸ।
ਮੈਨੂੰ ਸਭ ਤੋਂ ਵੱਧ ਪਸੰਦ ਹੈ। ਉਦੋਂ ਤਾਂ ਚੁੱਪ ਹੋ ਗਿਆ ਨਾ, ਹਾਂ ਕਹਿੰਦਾ ਪਤਾ ਹੀ ਨਹੀਂ ਮੈਨੂੰ।
ਗਲਤ ਆ ਸੀ।
ਆਹ ਦੇਖੋ ਜੀ, ਆਪਾਂ ਪਾ ਲਿਆ ਹੁਣ ਇਹ ਚ ਪਨੀਰ, ਪਨੀਰ ਪਾ ਲਿਆ ਕੱਦੂਕਸ ਕਰਕੇ।
ਲਓ ਜੀ, ਤਵਾ ਧਰ ਲਿਆ ਆਪਾਂ, ਤਵਾ ਗਰਮ ਕਰ ਲੈਣਾ ਆਪਾਂ, ਬਾਹਲਾ ਗਰਮ ਵੀ ਨਹੀਂ ਕਰਨਾ। ਤੇ ਉੱਤੇ ਲਾ ਲੈਣਾ ਆਪਾਂ ਹਲਕਾ ਹਲਕਾ ਘਿਓ, ਤਾਂ ਕਿ ਜਿਹੜਾ ਆਪਣਾ ਚੀਲਾ ਗਾ ਜਾਂ ਆਪਾਂ ਕਹਿੰਦੇ ਬੇਸਣ ਦਾ ਪੂੜਾ, ਜੋ ਵੀ ਕਹਿਣਾ ਆਪਾਂ, ਵੀ ਉਹ ਨਾਲ ਨਾ ਚਿਪਕੇ। ਜੇ ਤਾਂ ਨਾਨ ਸਟਿਕ ਹੈਗਾ ਤੁਹਾਡੇ ਤਵਾ ਫਿਰ ਤਾਂ ਕੋਈ ਨਹੀਂ ਹੈਗੀ ਪ੍ਰੋਬਲਮ, ਪਰ ਜੇ ਨਾਨ ਸਟਿਕ ਨਹੀਂ ਆ ਤਾਂ ਫਿਰ ਘਿਓ ਜ਼ਰੂਰ ਲਾ ਲਿਓ।
ਹਮੇ ਪਿੱਛੇ ਦਿਖਾ। ਚੀਲਾ ਪਾਏਂਗੇ ਅਬ ਹਮ।
ਤੇ ਹੁਣ ਆਪਾਂ ਪਾਵਾਂਗੇ ਇੱਕ ਕੜਛੀ ਭਰ ਲਈ ਮੈਂ, ਠੀਕ ਹੈ ਜੀ। ਇਹਨੂੰ ਆਪਾਂ ਥੋੜਾ ਜਿਹਾ ਮੀਡੀਅਮ ਤੇ ਕਰ ਦਾਂਗੇ, ਕਿਉਂਕਿ ਜੇ ਇੱਕਦਮ ਸੇਕ ਲੱਗ ਗਿਆ ਫਿਰ ਕੱਚਾ ਰਹਿ ਜਾਊਗਾ। ਤੇ ਹੁਣ ਆਪਾਂ ਇਹਨੂੰ ਇਦਾਂ ਪਾ ਲੈਣਾ, ਫਿਰ ਇਹਨੂੰ ਚੰਗੀ ਤਰ੍ਹਾਂ ਇਦਾਂ ਫੈਲਾ ਦੇਵਾਂਗੇ ਆਪਾਂ, ਠੀਕ ਹੈ।
It is original ਚੀਲਾ।
ਤੇ ਨਾਲ ਹੀ ਆਪਾਂ ਇੱਧਰ ਹੋਰ ਥੋੜਾ ਜਿਹਾ ਮੋਟੇ ਬਣਨਗੇ, ਕਿਉਂਕਿ ਇਹਦੇ ਵਿੱਚ ਆਪਾਂ ਹੁਣ ਸਾਰਾ ਕੁਝ ਪਾਇਆ ਗਾ, ਪਿਆਜ਼ ਪਾਏ ਆ, ਟਮਾਟਰ ਪਾਏ ਆ, ਹਰੀ ਮਿਰਚ ਪਾਈ ਆ, ਵਿੱਚ ਹੀ ਆਪਾਂ ਪਨੀਰ ਪਾਇਆ ਗਾ। ਰੁਕ ਜਾ,
ਡੈਡੀ ਨੇ ਅੱਜ ਲੈ ਲਿਆ ਚੈਲੰਜ ਕਿ ਡੈਡੀ ਕਹਿੰਦਾ ਮੈਂ ਮੰਮੀ ਨਾਲ ਉਹ ਕਰਨਾ, ਬੀਟ ਕਰਨਾ ਮੰਮੀ ਨੂੰ ਅੱਜ। ਅੱਜ ਡੈਡੀ ਚੀਲਾ ਬਣਾਏਂਗੇ,
ਹਜੇ ਤਵੀ ਤਵੀ ਨਹੀਂ, ਪੂਰੀ ਤਵੀ ਲਿਆ, ਪੂਰੀ
ਚੀਲਾ।
ਹੂੰ।
ਪੂਰੀ ਡੱਬੀ ਲੈ ਲਈ। ਬਾਹਲਾ ਦੇਣ ਨਾ ਪਾ, ਹਾਏ ਓਏ ਰੱਬਾ।
ਦੇਖਦੇ ਡੈਡੀ ਦਾ ਐਕਸਪੈਰੀਮੈਂਟ ਦੇਖਦੇ ਅੱਜ।
ਤੇਲ ਲਿਆ ਹੋਰ।
ਇਧਰ ਆਪਣਾ ਦੇਖੋ ਜੀ, ਚੀਲਾ ਰੜ ਗਿਆ। ਹੁਣ ਆਪਾਂ ਰੱਖਦੇ ਹਾਂ। ਪਹਿਲਾ ਚੀਲਾ ਤਾਂ ਥੱਲੇ ਲੱਗਦਾ ਹੁੰਦਾ, ਸੋ ਜੇ ਤੁਹਾਡਾ ਵੀ ਲੱਗਿਆ ਥੱਲੇ ਟੈਨਸ਼ਨ ਨਾ ਲਿਓ, ਪਹਿਲਾ ਥੱਲੇ ਲੱਗੂਗਾ। ਇਧਰ ਕੰਪੀਟੀਸ਼ਨ ਚੱਲ ਰਿਹਾ। ਇੰਨਾ ਤੇਲ ਥੋੜੀ ਪਾਉਣਾ ਸੀ,
ਉਹ ਯਾਰ, ਅਸੀਂ ਹੈਵੀ ਉਹਦੇ ਕੁੱਕ ਆ। ਥੋੜਾ ਜਿਹਾ
ਐ ਦੱਬ ਨਾ ਚਿਪਕ ਜੂ। ਦੇਖਦੇ ਆ ਬਈ ਅੱਜ ਚਿਪਕ ਜੂ ਹੈ ਇੰਨਾ ਦੱਬ ਕੇ।
ਉੱਪਰ ਦੀ
ਗੈਸ ਹੌਲੀ ਕਰ ਲਾ।
ਉਹ ਤਾਂ ਐਂ ਲੱਗਦਾ ਤਾਲ ਤਾ ਵਿੱਚ ਤੜਕਾ।
ਸ਼ੈਫ ਆਏ ਵੇ ਜੀ, ਸੰਜੀਵ ਕਪੂਰ ਸ਼ੈਫ।
ਤੇਲ ਇੰਨਾ ਵਾ।
ਲਿਆ ਫੜਾ ਚਮਟਾ ਜਿਹਾ ਮੇਰਾ, ਗਲਤ ਪ- ਚੀਜ਼ ਲਿਆ। ਮੇਰੇ ਹੱਥ ਹੋ ਗਿਆ ਫੇਰ ਮੈਂ ਡਿਊਟੀ ਤੇ ਵੀ ਜਾਂਦਾ ਹੁਣ।
ਚਿਪਕ ਗਿਆ ਨਾ? ਹਾਲੇ ਨਾ, ਹਾਲੇ ਨਾ ਸੇਕ ਲੱਗ ਲੈਣ ਦੇ ਹਾਲੇ।
ਚੈੱਕ।
ਉਹ ਮੁੰਡਾ ਹਾਰਦਾ।
ਮੁੰਡੇ
ਜਦੋਂ ਇਹ ਥੱਲਿਓਂ ਪੱਕ ਗਿਆ, ਫਿਰ ਇਹਨੇ ਆਪਦੇ ਆਪ ਛੱਡ ਦੇਣਾ ਇਹਨੂੰ ਤਵੀ ਨਹੀਂ। ਇਹ ਵੀ ਹੋ ਸਕਦਾ ਮੱਚ ਵੀ ਸਕਦਾ।
ਉਹ ਪਰਫੈਕਟ ਬਣ ਰਿਹਾ ਫਿਰ।
ਆਪਾਂ ਕਿਹੜਾ ਕਿਤੇ ਬਣਾਇਆ ਸੀ।
ਉਹ ਤਾਂ ਨਹੀਂ ਨਹੀਂ ਕਰ ਰਹੇ।
ਨਹੀਂ ਬਣ ਤਾਂ ਵਧੀਆ ਜਾਊਗਾ, ਛੇੜ ਨਾ ਹਾਲੇ, ਨਾ ਛੇੜ।
ਇਹਦੇ ਕਿਨਾਰੇ ਤੇ ਕਿਨਾਰੇ ਤੇ ਸੇਕ ਨਹੀਂ ਜਾਂਦਾ ਜਦੋਂ ਪਾਈ ਜਾਂਦੇ।
ਡੈਡੀ ਦਾ ਪਤਲਾ ਰਹਿ ਗਿਆ ਥੋੜਾ ਜਿਹਾ, ਨਹੀਂ ਮੋਟਾ ਗਾ। ਉਹਦੇ ਵਾਂਗੂ ਜਿਹੜਾ ਆਪਾਂ ਦੇਖ ਦਿੰਦੇ ਆ।
ਆਪਾਂ ਆਪਣੇ ਆਪ ਥੱਲਣ ਲੱਗੇ ਆ। ਘਰ ਵਾਲੇ ਦਾ ਪੂੜਾ ਉਧਰ, ਆਪਣਾ ਇੱਧਰ। ਇਹ ਚੱਕੋ ਜੀ, ਆਪਣਾ ਬਣ ਗਿਆ ਪਰਫੈਕਟ।
ਇੱਧਰ ਲਿਆ।
ਹੁਣ ਮੈਂ ਥੱਲ ਕੇ ਦੇਵਾਂ?
ਉਹ ਮੈਂ ਟੁੱਟ ਜੇ
ਥੱਲੂਗਾ ਫਿਰ ਮੈਂ। ਜੇ ਭੁਰਜੀ ਬਣ ਗਈ ਫੇਰ? ਉਹ ਬਣ ਗਈ
ਇਹਦਾ ਥੱਲੇ ਜੰਮ ਗਿਆ।
ਭੁਰਜੀ, ਬਣ ਗਈ ਇਹ ਤਾਂ। ਹਾਰ ਗਿਆ ਬਈ ਕੰਪੀਟੀਸ਼ਨ, ਹਾਰ ਗਿਆ। ਜੇਤੂ ਮੈਂ ਆ।
ਇਹ ਪਤਾ ਕਿਉਂ ਟੁੱਟ ਗਿਆ? ਤੈਂ ਪਤਲਾ, ਇਹ ਪਤਲਾ ਰਖਾਤਾ ਮੈਂ।
ਮੈਂ ਸਾਰਾ ਖੁਰਚਣਾ ਲਵੇੜਤਾ। ਮੈਂ ਕਿੱਥੇ,
ਉਹਦੀ ਕਰਤਾ ਕਿਨਾਰੇ।
ਮੈਂ ਥੋੜੀ ਰਖਾਇਆ ਪਾ ਕੇ ਕੜਛੀ ਤਾਂ ਫੇਰਤੀ। ਮੈਂ ਕਿਹਾ ਸੀ ਵੀ ਕੜਛੀ ਨਾ ਫੇਰ, ਚਿਪਕ ਜੂਗਾ।
ਕੋਈ ਨਾ, ਮੈਂ ਇਹਨੂੰ ਕਰ
ਮੈਨੂੰ ਤਾਂ ਖੁਰਚਣਾ ਦੇ ਦੋ।
ਹੁਣ ਤਾਂ ਆਪਾਂ ਉਹ ਕਰਨੀ ਆ।
ਹਾਰ ਗਏ ਆਪਾਂ ਯਾਰ।
ਉਹ
ਹੋਰ
ਆਹ
ਹੁਣ ਆਪਾਂ ਨੂੰ ਥੋੜਾ ਥੋੜਾ ਇੱਧਰ ਦੇਖੋ ਜੀ, ਆਪਣੇ ਵਾਲਾ ਕਿੰਨਾ ਵਧੀਆ ਬਣਿਆ ਦੇਖੋ।
ਯਾਰ ਮਾਨਾ ਪਤਾ ਕੀ ਚੱਕਰ ਪੈ ਗਿਆ ਯਾਰ,
ਤੇਲ ਵੱਧ ਪੈ ਗਿਆ।
ਤੇ ਪਤਾ ਕੀ ਆ, ਜਿਹੜੀ ਐਂ ਕੜਛੀ ਫੇਰਦੀ ਨਾ, ਕੜਛੀ ਨਹੀਂ ਫੇਰਨੀ ਸੀ, ਫਿਰ ਉਹ ਕੜਛੀ ਨਾਲ ਇੱਕਦਮ ਚਿਪਕ ਗਿਆ।
ਤੇਲ ਨਹੀਂ ਵੱਧ ਲੱਗਿਆ। ਆਹ ਦੇਖ,
ਨਾਲੇ ਪਹਿਲਾਂ ਚਿਪਕਦਾ ਹੀ ਹੁੰਦਾ। ਜੇ ਹੁਣ ਇਹ ਤਾਂ ਦੂਜਾ ਬਣਾਉਂਗੇ ਉਹ ਨਹੀਂ ਚਿਪਕਦਾ।
ਡੈਡੀ ਜੀ, ਡੈਡੀ ਦਾ ਟਰਾਈ।
ਨਹੀਂ ਹੁਣ ਨਹੀਂ ਕਰਨੀ ਯਾਰ।
ਇਹ ਹੁਣ ਡੈਡੀ ਨੇ ਭੁਰਜੀ ਬਣਾ ਲਈ, ਰੋਟੀ ਨਾ ਖਾਊਗਾ।
ਚੇਲੇ ਨਾ ਚਿਰ ਦੇ ਚੇਲੇ ਦੀ ਪੁਰਜੀ।
ਜਦੋਂ ਪੱਕ ਗਿਆ ਇਹ ਫੇਰ ਨਹੀਂ ਇਹ ਚਮਕਦਾ, ਇੱਕ ਤਾਂ ਪਹਿਲਾਂ ਤਾਂ ਨਹੀਂ।
ਹੁਣ ਇਹ ਤੇ ਦੇਖੋ,
ਜ਼ਮੀਨ ਤੇ ਆਸਮਾਨ ਦਾ ਫਰਕ। ਇੱਕ ਜ਼ਮੀਨ ਵਾਂਗੂ ਪੂਰਾ ਸਿੱਧਾ ਗਾ ਆ, ਇੱਕ ਆਸਮਾਨ ਦੇ ਵਾਂਗੂ ਪੂਰਾ ਖਿੰਡਿਆ ਹੋਇਆ।
ਕਰਦਨ ਵੀ ਨਾ ਤੋੜਦੀ।
ਦੇਖੋ।
ਹੂੰ
ਉਹ ਐਂ ਆ, ਇਹ ਪਾਪੜੀਆਂ ਬਣਾਈਆਂ ਨੇ ਪਹਿਲਾਂ ਤਾਂ, ਮਾੜਾ ਨਹੀਂ ਬਣਿਆ ਇਹ।
ਹਾਂ, ਸਵਾਦ ਬਹੁਤ ਹੋਣੀ ਹੈ ਮਾਂ ਪਾਪੜੀਆਂ ਦੀ।
ਡੈਡੀ ਡੈਡੀ ਆਪਦੇ ਭੁੱਜ ਗਏ।
ਤਾਂ ਦੇਖੋ ਜੀ, ਮੇਰੇ ਡੈਡੀ ਨੇ ਬਣਾਇਆ ਚੀਲਾ।
ਇਹ ਚੀਲਾ ਨਹੀਂ ਹੈਗਾ, ਭੁਰਜੀ
ਇਹ ਚੀਲਾ ਕੰਮ ਭੁਰਜੀ।
ਚਿੱਲੇ ਨਾਲ ਖਾਵਾਂਗੇ, ਚਿੱਲੇ ਦੀ ਭੁਰਜੀ।
ਉਹ ਹੋ ਜਾਂਦਾ ਹੈ। ਇਹਨੂੰ ਹੱਥ ਨਾਲ ਲਾ ਲਿਓ ਤਵੀ ਨੂੰ। ਚੈੱਕ ਕਰ ਚਾਚੀ ਨੂੰ।
ਪਤੀ ਦੇਵ ਕੋ ਰੋਟੀ ਪਾਓ।
ਪਤੀ ਦੇਵ ਰੋਟੀ ਲਾਉਣ ਚ ਹਾਰ ਗਿਆ।
ਖਾਊਂ ਤਾਂ ਫਿਰ ਹੈਗਾ ਹੀ ਹੁਣ।
ਲੈ।
ਉਹ ਅੱਛਾ, ਗਰਮ ਗਰਮ ਖਾ ਲਾਂ, ਠੰਡਾ ਖਾ ਲਾਂ?
ਜੇ ਮਰਜ਼ੀ ਖਾ ਲਓ।
ਚੀਨੀਆਂ ਖਾਣਾ ਤਾਂ ਗਰਮ ਗਰਮ।
ਪੰਜਾਬੀ ਹੁਣ ਨੂੰ ਕੀ ਕਾਂਟੇ ਨਾਲ ਲੱਗਿਆ ਪਿਆ।
ਉਹ ਨਹੀਂ, ਉਹ ਗਰਮ ਹੈ ਫਿਰ ਪੱਟੂਗਾ ਇਹਨੂੰ।
ਡੈਡੀ ਡੈਡੀ ਇਟਾਲੀਅਨ ਸਟਾਈਲ ਨਾਲ ਖਾਣਗੇ।
ਆਪਾਂ ਨੂੰ ਕਾਂਟੇ ਲੋਟ ਨਹੀਂ ਆਉਂਦੇ, ਤੜ ਜੱਟ ਦੇ ਕਰਨਾ।
ਇਹ ਨਹੀਂ ਕੰਮ ਲੋਟ ਹੈਗਾ। ਇਹ
ਉਹਦਾ ਨਾਈਫ ਵੀ ਨਾਲ ਹੁੰਦੀ ਉਹਦੇ।
ਇਹ ਪਤਾ ਕੀ ਗੱਲ ਹੈ, ਜੇ ਉਹ ਮੁੰਡਿਆ ਮੈਂ ਖਾ ਕੇ ਤੈਨੂੰ ਦੱਸਦਾ, ਫਿਰ ਤੂੰ ਖਾਈਂ। ਗਰਮ ਆ ਯਾਰ,
ਮੰਮੀ, ਤੇਲ ਲਿਆ ਕੇ ਦੇ ਥੋੜਾ ਜਿਹਾ।
ਵਧੀਆ ਬਣੇ
ਹੈਂ, ਉਧਰ ਨੂੰ ਦੱਸੋ ਜੀ, ਉਧਰ ਨੂੰ ਏਦਾਂ ਕਿਵੇਂ ਬਣਿਆ? ਓਕੇ ਆ, ਪੂਰਾ ਵਧੀਆ ਬਣਿਆ, ਕਰਾਰਾ,
ਪੂਰਾ।
ਡੈਡੀ ਸੱਚ ਬੋਲਣਾ, ਡੈਡੀ ਸੱਚ ਬੋਲਣਾ।
ਕਰੰਚੀ, ਨੂਨ ਮਿਰਚ ਠੀਕ ਆ।
ਸੱਚ ਬੋਲਿਆ ਪੂਰਾ।
ਗੀਤਾ ਦਾ ਹੱਥ ਰੱਖ ਕੇ ਸਹੁੰ ਖਾਣੀ ਆ।
ਚਲੋ ਜੀ, ਤੇ ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ। ਤੇ ਪਹਿਲਾ ਥੱਲੇ ਜ਼ਰੂਰ ਲੱਗ ਜਾਂਦਾ ਹੁੰਦਾ, ਘਬਰਾਇਓ ਨਾ, ਇੱਕ ਥੱਲੇ ਲੱਗ ਜਾਂਦਾ। ਤੇ ਪਰ ਜੇ ਉਹ ਵੀ ਗੈਸ ਤੁਸੀਂ ਹੌਲੀ ਰੱਖ ਕੇ ਪਹਿਲਾਂ ਪਾਇਓ।
ਮੈਂ
ਹਾਂ,
ਮੈਂ ਐਂ ਕਹਿਣਾ, ਜਿਹੜਾ ਬਰਗਰ ਬੁਰਗਰ ਖਾਂਦੇ ਨੇ ਉਹਦੇ ਨਾਲੋਂ ਤਾਂ ਬਹੁਤ ਵਧੀਆ ਹੈ।
ਉਹਦੇ ਨਾਲ ਵਧੀਆ। ਜਿਹੜੇ ਆਪਾਂ ਬਰਗਰ ਖਾਂਦੇ ਆ ਜੀ ਬਾਹਰੋਂ, ਜਾਂ ਆਪਾਂ ਟਿੱਕੀਆਂ ਖਾਂਦੇ ਆ ਜਾਂ ਸਮੋਸੇ ਖਾਂਦੇ ਆ, ਉਹਦੇ ਨਾਲੋਂ ਬਹੁਤ ਵਧੀਆ ਚੀਜ਼ ਆ, ਕਿਉਂਕਿ ਇਹਦੇ ਵਿੱਚ ਬੇਸਣ ਹੈ, ਇਹਦੇ ਵਿੱਚ ਆਪਾਂ ਪਿਆਜ਼ ਪਾਇਆ, ਟਮਾਟਰ, ਹਰੀ ਮਿਰਚ ਤੇ ਆਪਾਂ ਆਪਣਾ ਪਨੀਰ ਪਾਇਆ, ਤਾਕਤ ਵਾਲੀਆਂ ਚੀਜ਼ਾਂ ਪਾਈਆਂ ਸਾਰੀਆਂ। ਸੋ ਘਰੇ ਸਾਫ ਸੁਥਰੇ ਤਰੀਕੇ ਨਾਲ ਆਪਾਂ ਬਣਾਇਆ, ਬਹੁਤ ਵਧੀਆ। ਤੁਸੀਂ ਵੀ ਘਰੇ ਬਣਾ ਕੇ ਖਾ ਕੇ ਜ਼ਰੂਰ ਦੇਖਿਓ ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਤੇ ਅੱਜ ਆਪਾਂ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਤੁਹਾਡੇ ਨਾਲ ਗੱਲਾਂ ਬਾਤਾਂ ਤੇ ਹਾਸੇ ਵਾਲੀ ਵੀਡੀਓ ਵੀ ਸ਼ੇਅਰ ਕਰਨ ਦੀ। ਤੇ ਚਲੋ ਜੀ, ਹੁਣ ਵੀਡੀਓ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।